ਆ ਜਿਹੜਾ ਇਹ ਭਈਆਵਾਦ ਵੱਧ ਰਿਹਾ ਨਾ ਪੰਜਾਬ 'ਚ, ਇਹ ਸਾਡੇ ਚਾਰੇ ਪੰਜ ਪਿੰਡ ਹੈ ਨੇੜੇ ਤੇੜੇ ਦੇ, ਕੁੰਬੜਾ, ਮੌਲੀ, ਸੋਹਾਣਾ, ਮਟੌਰ, ਇਹਨਾਂ ਦੇ ਵਿੱਚ ਇੰਨਾ ਕੁ ਗੰਦ ਪਿਆ ਵਾ ਨਾ ਜੀ, ਕੋਈ ਦੱਸ ਨਹੀਂ ਸਕਦੇ। ਗੰਦ ਪਾਉਣ ਵਾਲੇ ਵੀ ਸਾਡੇ ਆਪਣੇ ਹੀ ਹੈ, ਚੱਕ ਕੇ ਸਟੈਂਪਾਂ ਮਾਰਦੇ, ਇਹਨਾਂ ਦਾ ਆਧਾਰ ਕਾਰਡ ਬਣਾ ਦਿੰਦੇ ਆ, ਵੋਟ ਬਣਾ ਦਿੰਦੇ ਆ, ਸਿਰਫ ਆਪਣੇ ਲਾਲਚ ਪਿੱਛੇ। ਇਹ ਸਾਰਾ ਕੰਮ ਪ੍ਰੋਪਰ ਤੌਰ ਤੇ ਬੰਦ ਹੋਣਾ ਚਾਹੀਦਾ। ਜਦੋਂ ਤੱਕ ਇਹ ਬੰਦ ਨਹੀਂ ਹੁੰਦਾ, ਇਹ ਸਾਡਾ ਇਹ ਮਸਲਾ ਹੱਲ ਨਹੀਂ ਹੋਣਾ।
ਕਿੱਦਾਂ ਬਣ ਜਾਂਦੀਆਂ? ਜਿਹੜਾ ਮਕਾਨ ਮਾਲਕ ਹੈ, ਉਹਦੇ ਕੁਝ ਉਹਦੀ ਰਜ਼ਾਮੰਦੀ, ਉਹਦੇ ਕੋਈ ਸਾਈਨ ਤੇ ਚਾਹੀਦੇ ਹੁੰਦੇ ਹੋਣੇ।
ਐਮਸੀ ਫਾਰਮ ਭਰ ਕੇ ਦਿੰਦਾ ਜੀ, ਉਹਦੇ ਮੋਹਰ ਲੱਗਦੀ ਹੈ, ਵੋਟ ਆਪਣੀ ਬਣਦੀ ਹੈ ਜੀ।
ਆਧਾਰ ਕਾਰਡ ਤੱਕ ਬਣੇ ਹੋਏ ਲੋਕਾਂ ਦੇ।
ਆਧਾਰ ਕਾਰਡ, ਵੋਟਾਂ ਬਣਦੀਆਂ।
ਪਤਾ ਹੀ ਨਹੀਂ ਤੁਹਾਨੂੰ ਵੀ ਤੁਹਾਡੇ ਮਕਾਨ ਦੇ ਆਧਾਰ ਕਾਰਡ ਬਣੇ, ਤੁਹਾਨੂੰ ਵੀ ਪਤਾ ਹੈ ਮਕਾਨ ਆਧਾਰ ਕਾਰਡ ਬਣੇ ਹੋਏ ਆ।
ਜਿਹੜਾ ਪੰਜਾਬੀ ਬੰਦਾ ਜੀ, ਉਹਦੀ ਜਿਹੜੀ ਉਹਨੇ ਵੋਟ ਬਣਵਾਉਣੀ ਹੈ ਤਾਂ ਉਹਨੂੰ ਧੱਕੇ ਖਾਣੇ ਪੈਣਗੇ, ਸਰਕਾਰੀ ਦਫ਼ਤਰਾਂ ਜਾਣਾ ਪਊਗਾ। ਇਹਨਾਂ ਬੰਦਿਆਂ ਦੀ ਜਿਹੜੀ ਵੋਟ ਹੈ, ਉਹ ਬੈਠੇ ਬਿਠਾਈ ਬਣਦੀ ਹੈ। ਇਹ ਕੀ ਹੈ? ਇਹ ਇੱਕ ਗਰੁੱਪ ਹੁੰਦਾ ਹੈ। ਜਿਵੇਂ ਮੰਨ ਲਓ ਯੂਪੀ ਵਾਲਿਆਂ ਦਾ ਗਰੁੱਪ ਹੈ, ਬਿਹਾਰ ਵਾਲਿਆਂ ਦਾ ਗਰੁੱਪ ਹੈ। ਇਹ ਕੀ ਹੁੰਦਾ ਜੀ, ਫਿਰ ਅੱਗੇ ਸਿਆਸੀ ਲੀਡਰਾਂ ਨਾਲ ਗੱਲਬਾਤ ਹੁੰਦੀ ਹੈ। ਉਹ ਕਹਿੰਦਾ ਜੀ ਮੇਰੇ ਬੰਦੇ ਨੇ ਜੀ ਆਪਣੀਆਂ ਪੱਕੀਆਂ ਵੋਟਾਂ ਨੇ, ਇਹਨਾਂ ਦੇ ਰਾਸ਼ਨ ਕਾਰਡ ਬਣਾਉਣੇ ਆ, ਇਹਨਾਂ ਦੀ ਆਪਾਂ ਵੋਟਾਂ ਬਣਵਾਉਣੀਆਂ ਨੇ, ਇਹਨਾਂ ਦਾ ਆਹ ਕੰਮ ਕਰਾਉਣਾ। ਤੁਸੀਂ ਇਹਨਾਂ ਦੇ ਕੰਮ ਦੇਖੋ, ਇਹਨਾਂ ਦੇ ਕੰਮ ਤਾਂ ਘਰ ਬੈਠੇ ਹੁੰਦੇ ਨੇ ਜੀ। ਸਾਡੇ ਬੰਦੇ ਜਿਹੜੇ ਨੇ ਉਹ ਫਾਰਮ ਲੈ ਲੈ ਕੇ ਧੱਕੇ ਖਾਂਦੇ ਨੇ, ਪਰ ਇਹਨਾਂ ਬੰਦਿਆਂ ਦੇ ਕੰਮ ਜਿਹੜੇ ਨੇ ਉਹ ਬੈਠੇ ਬਿਠਾਏ ਹੁੰਦੇ ਨੇ। ਇਹ ਜਿਹੜਾ ਅੱਜ ਅਸੀਂ ਇੱਥੇ ਬੈਠੇ ਆ, ਇਹ ਸਾਰਾ ਕੁਝ ਜਿਹੜਾ ਹੈਗਾ, ਉਹ ਜਿਹੜੇ ਸਾਡੇ ਰਾਜਸੀ ਲੋਕ ਨੇ, ਉਹਨਾਂ ਦੀ ਜਿਹੜੀ ਨਾਕਾਮੀ ਆ ਉਹਦੇ ਕਰਕੇ ਹੋਇਆ। ਉਹਨਾਂ ਨੇ ਆਪਣੀਆਂ ਵੋਟਾਂ ਕਰਕੇ, ਆਪਣੇ ਲਾਲਚ ਕਰਕੇ ਇਹਨਾਂ ਲੋਕਾਂ ਨੂੰ ਇੱਥੇ ਵਸਾਇਆ, ਹੋਰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਆਈ ਗਏ। ਠੀਕ ਹੈ ਜੀ, ਉਹਨਾਂ ਲੋਕਾਂ ਕਰਕੇ ਹੀ ਅੱਜ ਇਹ ਕੰਮ ਇੱਥੇ ਚੱਲਿਆ।
ਇਹ ਇੰਨੀ ਹੁੱਲੜਬਾਜ਼ੀ ਕਰਦੇ ਆ, ਕੱਪੜੇ ਖੋਹ ਲੈਂਦੇ ਆ। ਤੁਸੀਂ ਆਪਦੇ ਬੱਚੇ ਨੂੰ ਦੁਕਾਨ ਨਹੀਂ ਭੇਜ ਸਕਦੇ ਵੀ ਉਹ ਦੁਕਾਨ ਚਲੇ ਜਾਵੇ, ਤੁਹਾਨੂੰ ਚਿੰਤਾ ਹੀ ਰਹੂਗੀ ਵੀ ਦੁਕਾਨ ਤੇ ਵਾਪਸ ਕਦ ਆਊਗਾ ਉਹ।
ਆ ਹੁਣੇ ਛੱਠ ਪੂਜਾ ਸੀ ਇੱਥੇ ਸਾਡੇ ਕੁੰਬੜੇ ਟੈਂਕੀ ਦੇ ਵਿੱਚ, ਸਾਰੀ ਰਾਤ ਨਹੀਂ ਇਹਨਾਂ ਦਾ ਸਪੀਕਰ ਹਟਿਆ, ਪਟਾਕੇ ਸਾਰੀ ਰਾਤ ਵੱਜਦੇ, ਯਾਨੀ ਕਿ ਮੇਰਾ ਘਰ ਨੇੜੇ ਦੀ ਕੋਠੀ, ਅਸੀਂ ਸੁਣਦਾ ਹੀ ਨਹੀਂ ਕੋਈ। ਜੇ ਹੋਰ ਬੰਦਾ ਉਹਨੇ ਪਰਮਿਸ਼ਨ ਲਾਓ ਜੀ, ਫਲਾਣਾ ਲਾਓ, 10 ਵਜੇ ਬਾਅਦ ਜੇ ਕਿਸੇ ਦੇ ਵਿਆਹ ਸ਼ਾਦੀ ਹੁੰਦੀ ਹੈ ਤਾਂ ਬੰਦ ਕਰਕੇ ਬਹਿ ਜਾਂਦੇ।
ਬਾਈ ਜੀ।
ਕਿਹੜਾ ਸੁਣਦਾ ਜੀ? ਆ ਹੁਣੇ ਛੱਠ ਪੂਜਾ ਜਾ ਕੇ ਦੇਖ ਲਓ।
ਇੰਨਾ ਬੁਰਾ ਹਾਲ ਹੈ ਜਾਣੀ ਕਿ ਪਿੰਡ 'ਚ ਕਦੀ ਸਾਡੇ ਇਹ ਪਿੰਡ ਖੂਬਸੂਰਤ ਪਿੰਡ ਗਿਣੇ ਜਾਂਦੇ ਸੀਗੇ ਸਾਡੇ ਇਲਾਕੇ ਦੇ। ਚਾਰ ਪਿੰਡ ਤਾਂ ਸਾਡੇ ਬੈਦਵਾਨਾਂ ਦੇ ਬਹੁਤ ਮਸ਼ਹੂਰ ਪਿੰਡ ਸੀਗੇ। ਚੰਡੀਗੜ੍ਹ ਤੇ ਬਾਅਦ ਸਾਡੇ ਇਹ ਪਿੰਡਾਂ ਦੇ ਖੂਬਸੂਰਤੀ ਦਾ ਡੰਕਾ ਚੱਲਦਾ ਤਾ ਪੰਜਾਬ 'ਚ। ਬਟ ਅੱਜ ਦੇ ਟਾਈਮ 'ਚ ਤਾਂ ਇੰਨਾ ਮਾੜਾ ਹਾਲ ਹੈ, ਸਿਰਫ ਇਹ ਜਿਹੜੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਸਤੇ ਵੋਟਾਂ ਬਣਾਤੀਆਂ, ਪੀਜੀਆਂ 'ਚ ਬੰਦੇ ਬੱਚੇ ਨੂੰ ਨਹੀਂ ਇਕੱਲਾ ਭੇਜ ਸਕਦੇ ਪਿੰਡਾਂ 'ਚ, ਇੰਨਾ ਬੁਰਾ ਹਾਲ ਹੈ, ਸਾਰੀ ਰਾਤ ਨਹੀਂ ਸੌਂਦੇ, ਬੁਰਾ ਹਾਲ। ਭਈਏ ਪੰਜ ਜਾਂਦੇ ਹੈਗੇ ਬਸ।
ਬਾਬਾ ਜੀ, ਇਹਦੇ ਵਿੱਚ ਇਹ ਵੀ ਹੈ ਨਾ ਕਿ ਇਹ ਵੀ ਮੰਨਦੇ ਵੀ ਕਸੂਰ ਸਾਡੇ ਪੰਜਾਬੀਆਂ ਦਾ ਵੀ ਹੈਗਾ, ਕਹਿੰਦੇ ਕਿਰਾਏ ਦੇ ਲਾਲਚ ਦੇ ਵਿੱਚ।
ਬਾਈ ਜੀ, ਆਪਣਾ ਜੇ ਸਾਡਾ ਕਸੂਰ ਹੈਗਾ ਤਾਂ ਹੈ, ਤੁਹਾਨੂੰ ਸਾਰੇ ਪੰਜਾਬ ਤੇ ਲੋਕ ਲਾਹਨਤਾਂ ਪਾ ਰਹੇ ਆ ਬਈ ਅਸੀਂ ਆਪਣੇ ਪੈਸੇ ਦੇ ਖਾਤਰ ਇਹ ਕੰਮ ਅਸੀਂ ਕਰਿਆ, ਅਸੀਂ ਅੱਜ ਭੁਗਤ ਰਹੇ ਹਾਂ ਇਹ ਚੀਜ਼।